ਜਿਹੜਾ ਕਹਿੰਦਾ ਸੀ ਮੈਂ ਆਪ ਅੰਦੋਲਨਾਂ ਚੋਂ ਨਿਕਲਿਆ, ਤੇ ਅੰਦੋਲਨ ਕਰਨ ਵਾਲੇ ਬੰਦਿਆਂ ਨੂੰ ਮੀਟਿੰਗ ਤੇ ਸੱਦ ਕੇ ਗ੍ਰਿਫਤਾਰ ਕਰਾਉਣਾ, ਦਸਤਾਰਾਂ ਲਵਾਉਣੀਆਂ ਤੇ ਫਿਰ ਉੱਥੇ ਗੁੰਡਾਗਰਦੀ ਕਰਾਉਣੀ ਪੁਲਿਸ ਤੋਂ। ਉੱਥੇ ਇੱਕ ਡੀਆਈਜੀ ਨੇ ਕਹਿਣਾ ਵੀ ਮੈਂ ਕਿਹੜਾ ਰਿਟਾਇਰ ਹੋ ਚੱਲਿਆ ਵਾਂ, ਮੈਂ ਕਿਹੜਾ ਰਿਟਾਇਰ ਹੋ ਚੱਲਿਆ ਵਾਂ, ਅਸੀਂ ਕਿਹੜੀਆਂ ਕਿਸਾਨ ਜਥੇਬੰਦੀਆਂ ਛੱਡ ਦੇਣੀਆਂ ਵਾਂ।
ਤੁਹਾਨੂੰ ਲੱਗਦਾ ਸੀ ਖਨੌਰੀ ਸ਼ੰਭੂ ਡੱਕਣਾ ਜਾਇਜ਼ ਸੀ? ਕਿਉਂਕਿ ਪੰਜਾਬ ਨਾਲ ਆਉਂਦਾ ਜਾਂਦਾ ਰਸਤਾ ਸਾਰਾ ਕਿਸਾਨਾਂ ਨੇ ਡੱਕਿਆ ਸੀ, ਵਪਾਰੀਆਂ ਨੂੰ ਮੁਸ਼ਕਲ ਆ ਰਹੀ ਸੀ, ਆ ਟਰਾਂਸਪੋਰਟ ਵਾਲਿਆਂ ਨੂੰ ਮੁਸ਼ਕਲ ਆ ਸੀ। ਲੱਗਦਾ ਸਰਕਾਰ ਨੇ ਜੋ ਕੀਤਾ ਠੀਕ ਕੀਤਾ ਹੈ?
ਬਦਨਾਮ ਕਿਸਾਨਾਂ ਨੂੰ ਕੀਤਾ ਗਿਆ। ਜਿਹੜਾ ਭਗਵੰਤ ਮਾਨ ਨੂੰ ਵਪਾਰੀਆਂ ਦੀ, ਕਿੰਨਾ ਕੁ ਵਪਾਰ ਵੱਧ ਗਿਆ, ਕਿੰਨੀਆਂ ਕੁ ਨੌਕਰੀਆਂ ਦੇ ਦਿੱਤੀਆਂ। ਇਹ ਭਗਵੰਤ ਮਾਨਾ, ਅੱਜ ਤੋਂ ਹੀ ਤੇਰਾ ਜਿਹੜਾ ਪਿੰਡਾਂ 'ਚ ਵਿਰੋਧ ਚਾਲੂ ਆ। ਤੂੰ ਲੋਕਾਂ ਨੂੰ ਆਹਨਾ, ਅਕਾਲੀ ਕਾਂਗਰਸੀਆਂ ਨੂੰ ਵੀ ਇਹਨਾਂ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ ਆ, ਤੂੰ ਮਾੜੀ ਜਿਹੀ ਸਿਕਿਉਰਿਟੀ ਛੱਡ ਕੇ ਪਿੰਡਾਂ 'ਤੇ ਤੇ ਆ। ਇਹ ਲੋਕ ਪੰਜਾਬ ਦੇ ਹਮੇਸ਼ਾ ਹੀ ਜਿੱਤਦੇ ਆ ਰਹੇ ਨੇ। 550 ਸਾਲ ਦਾ ਇਤਿਹਾਸ ਆ। ਇਹ ਅਬਦਾਲੀ ਨਹੀਂ ਰਹੇ, ਔਰੰਗਜ਼ੇਬ ਵਰਗੇ ਨਹੀਂ ਰਹੇ, ਇਹ ਅੰਗਰੇਜ਼ ਨਹੀਂ ਰਹੇ। ਪੱਗ ਤੂੰ ਭਗਤ ਸਿੰਘ ਵਾਲੀ ਬੰਨ੍ਹਦਾ ਤੇ ਕੰਮ ਤੇਰੇ ਜਨਰਲ ਡਾਇਰ ਵਰਗੇ ਆ। ਤੇ ਅਮਨ ਅਰੋੜੇ ਨੂੰ ਕਹਿਣਾ ਚਾਹੁੰਦੇ ਆ ਵੀ ਭੁਲੇਖਾ ਹੋ ਸਕਦਾ ਤੈਨੂੰ ਤੇ ਤੇਰੀ ਸਰਕਾਰ ਨੂੰ। ਇਹ ਤੇਰਾ ਵਹਿਮ ਜਿਹੜਾ ਤੂੰ ਉਂਗਲੀਆਂ ਕਰ ਕਰ ਕਿਸਾਨਾਂ ਨੂੰ ਇਹ ਉਂਗਲੀਆਂ ਦਿਖਾਉਣਾ ਹੈ ਨਾ, ਇਹ ਤੇਰਾ ਵਹਿਮ ਕੱਢ ਦਿਆਂਗੇ। ਤੁਸੀਂ ਆਓ ਤੇ ਸਹੀ ਕਿਤੇ ਪਿੰਡਾਂ ਦੇ ਵਿੱਚ। ਕਿੱਥੇ ਨਸ਼ਾ ਖਤਮ ਕਰਤਾ ਜੋ? ਸ਼ਰੇਆਮ ਤੁਹਾਡੀਆਂ ਜੇਲ੍ਹਾਂ 'ਚ ਨਸ਼ਾ ਚੱਲਣ ਡਿਆ। ਕਿ ਆੜੇ ਤੁਸੀਂ ਘਰ ਨਾਟਕ ਕਰ ਰਹੇ ਜੋ, ਜਿਹੜੇ ਵੱਡੇ ਤਸਕਰ ਆ, ਕਿਹਦਾ ਅੱਜ ਤੱਕ ਤੁਸੀਂ ਘਰ ਢਾਇਆ? ਆ ਜਿਹੜੀ ਤੁਸੀਂ ਪੁਲਿਸ ਨੂੰ ਸ਼ਹਿ ਦੇ ਕੇ ਪੁਲਿਸ ਸਟੇਟ ਬਣਾਉਣਾ ਚਾਹੁੰਦੇ ਨਾ ਪੰਜਾਬ ਦੇ ਵਿੱਚ, ਇਹ ਲੋਕ ਨਹੀਂ ਬਰਦਾਸ਼ਤ ਕਰਨਗੇ। ਇੱਥੋਂ ਦੇ ਲੋਕ ਹਮੇਸ਼ਾ ਸੰਘਰਸ਼ੀ ਆ, ਲੜਨ ਵਾਲੇ ਲੋਕ ਆ। ਇਸ ਕਰਕੇ ਇਹਨੂੰ ਅਮਨ ਅਰੋੜੇ ਨੂੰ ਕਹਿੰਦੇ ਬਾਜ ਆ, ਇੰਨਾ ਨਹੀਂ ਮੁੜ ਕੇ 5 ਸਾਲ ਨੂੰ ਤੁਸੀਂ ਟਾਰਚ ਮਾਰਿਆ ਨਹੀਂ ਲੱਭਣਾ 27 ਦੇ ਵਿੱਚ।
ਪਰ ਕਿਤੇ ਨਾ ਕਿਤੇ ਰੋਡ ਜਾਮ ਕਰਨਾ, ਰੇਲਾਂ ਡੱਕਣਾ, ਇਹ ਤੁਹਾਡਾ ਹੱਲ ਆ? ਗੱਲ ਤਾਂ ਮੀਟਿੰਗ ਬਹਿ ਕੇ ਗੱਲ ਕਰੋ। ਕੇਂਦਰ ਸਰਕਾਰ ਕਹਿ ਰਹੀ ਆ ਸਾਡੇ ਨਾਲ ਬਹਿ ਕੇ ਗੱਲ ਕਰੋ। ਭਗਵੰਤ ਮਾਨ ਜੀ ਖੁਦ ਕਹਿ ਰਹੇ ਨੇ ਕਿ ਮੈਂ ਤੁਹਾਨੂੰ ਲੈ ਕੇ ਜਾਣਾ ਕੇਂਦਰ ਸਰਕਾਰ ਕੋਲ। ਫਿਰ
2015 'ਚ ਬਰਗਾੜੀ 'ਚ ਗੋਲੀ ਚੱਲੀ ਸੀ, ਉਹ ਲੱਭੋ ਅਫਸਰ, ਅੱਜ ਤੱਕ ਜੇਲ੍ਹਾਂ 'ਚ ਰੁਲਦੇ ਫਿਰਨਗੇ। ਜਦੋਂ ਲੋਕਾਂ ਨੂੰ ਕੁੱਟਣ ਦੇ, ਲੋਕਤੰਤਰ ਦੀ ਆਵਾਜ਼ ਦੱਬੋਗੇ, ਉਹ ਪੰਜਾਬ ਆ ਓਡੀ ਸਪੀਡ ਨਾਲ ਜਿਹੜੀ ਆਵਾਜ਼ ਆ ਉਹ ਤਾਂ ਜਾਊਗੀ।
ਅੱਜ ਪੰਜਾਬ ਭਰ ਦੇ ਵਿੱਚ ਐਮਐਲਏ ਮੰਤਰੀਆਂ ਦਾ ਸਮੁੱਚੀਆਂ ਕਿਸਾਨ ਜਥੇਬੰਦੀਆਂ ਵੱਲੋਂ ਘਿਰਾਓ ਕੀਤਾ ਗਿਆ। ਲਗਾਤਾਰ ਸੰਘਰਸ਼ ਦੇ ਵਿੱਚ ਨੇ ਕਿਸਾਨ ਜਥੇਬੰਦੀਆਂ। ਸਾਡੇ ਨਾਲ ਕਿਸਾਨ ਆਗੂ ਪਲਵਿੰਦਰ ਸਿੰਘ ਮਾਹਲ ਨੇ। ਮਾਹਲ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ, ਲੰਮਾ ਸਮਾਂ ਖਨੌਰੀ 'ਚ ਸੰਘਰਸ਼ ਕੀਤਾ, ਸਰਕਾਰ ਵੱਲੋਂ ਤੁਹਾਡਾ ਧਰਨਾ ਖਨੌਰੀ ਸ਼ੰਭੂ ਵਿਖੇ ਉਠਾਇਆ ਗਿਆ, ਉਸ ਤੋਂ ਬਾਅਦ ਤੁਹਾਡੀਆਂ ਜਥੇਬੰਦੀਆਂ ਵੱਲੋਂ ਐਲਾਨ ਕੀਤਾ, ਐਸਕੇਐਮ ਵੱਲੋਂ, ਕੇਐਮਐਮ ਵੱਲੋਂ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਸੰਘਰਸ਼ ਕੀਤਾ ਜਾ ਰਿਹਾ, ਮੰਤਰੀਆਂ ਦੇ, ਐਮਐਲਏਆਂ ਦੇ ਘਰਾਂ ਦਾ ਘਿਰਾਓ ਕੀਤਾ ਜਾ ਰਿਹਾ।
ਜਿਹੜਾ ਤੁਹਾਡਾ ਪਹਿਲਾ ਸਵਾਲ ਆ ਵੀ ਇਹਨਾਂ ਨੇ ਮੋਰਚਾ ਕਿੱਦਾਂ ਵਿਸ਼ਵਾਸ ਦੇ ਵਿੱਚ ਲੈ ਕੇ ਜਿਹੜਾ ਮੋਰਚਾ ਉਹ ਖਿੰਡਾਇਆ ਗਿਆ, ਇਹ ਦੋਵਾਂ ਦੇਸ਼ਾਂ ਦੀ ਜੰਗ ਲੱਗੀ ਹੋਵੇ ਨਾ, ਤੇ ਦੋਵਾਂ ਦੇ ਰਾਜਦੂਤ ਆਪ ਮਿਲਦੇ ਨੇ ਵੀ ਉਹ ਜੰਗ ਤੇ ਚਰਚਾ ਕਰਨ ਲਈ ਵੀ ਇੱਥੇ ਰੋਕਣੀ ਚਾਹੀਦੀ ਹੈ। ਇਹ ਕਦੀ ਵੀ ਇਤਿਹਾਸ ਦੇ ਵਿੱਚ ਨਹੀਂ ਸੀ ਹੋਇਆ ਵੀ ਕਿਸੇ ਨੂੰ ਮੀਟਿੰਗ ਤੇ ਸੱਦ ਕੇ ਉੱਥੇ ਗ੍ਰਿਫਤਾਰ ਕਰਨਾ। ਇਹ ਬਹੁਤ ਸ਼ਰਮਨਾਕ ਗੱਲ ਇਹ ਭਗਵੰਤ ਮਾਨ ਦੀ ਸਰਕਾਰ ਨੇ ਕੀਤੀ ਆ, ਜਿਹੜਾ ਕਹਿੰਦਾ ਸੀ ਮੈਂ ਆਪ ਅੰਦੋਲਨਾਂ ਚੋਂ ਨਿਕਲਿਆ ਤੇ ਅੰਦੋਲਨ ਕਰਨ ਵਾਲੇ ਬੰਦਿਆਂ ਨੂੰ ਮੀਟਿੰਗ ਤੇ ਸੱਦ ਕੇ ਗ੍ਰਿਫਤਾਰ ਕਰਾਉਣਾ, ਦਸਤਾਰਾਂ ਲਵਾਉਣੀਆਂ ਤੇ ਫਿਰ ਉੱਥੇ ਗੁੰਡਾਗਰਦੀ ਕਰਾਉਣੀ ਪੁਲਿਸ ਤੋਂ। ਉੱਥੇ ਇੱਕ ਡੀਆਈਜੀ ਨੇ ਕਹਿਣਾ ਵੀ ਮੈਂ ਕਿਹੜਾ ਰਿਟਾਇਰ ਹੋ ਚੱਲਿਆ ਵਾਂ, ਮੈਂ ਕਿਹੜਾ ਰਿਟਾਇਰ ਹੋ ਚੱਲਿਆ ਵਾਂ, ਅਸੀਂ ਕਿਹੜੀਆਂ ਕਿਸਾਨ ਜਥੇਬੰਦੀਆਂ ਛੱਡ ਦੇਣੀਆਂ ਵਾਂ। ਇਹ ਲੋਕਾਂ ਦੇ ਹੱਕਾਂ ਲਈ ਲੜਨ ਵਾਲੇ ਲੋਕ ਇਹ ਮੈਦਾਨ 'ਚ ਹਮੇਸ਼ਾ ਸੰਘਰਸ਼ ਕਰਦੇ ਤੁਹਾਨੂੰ ਦਿਖਣਗੇ। ਤੇ ਜਿਹੜੀ ਗੱਲ ਅੱਜ ਮੰਤਰੀਆਂ ਦੇ ਘਰਾਂ ਦੀ ਰਹਿ ਗਈ, ਇਹਨਾਂ ਨੂੰ ਭੁਲੇਖਾ ਸੀ ਵੀ ਲੋਕਾਂ ਨੂੰ ਅਸੀਂ ਪੁਲਿਸ ਨਾਲ ਡਰਾ ਲਿਆ ਤੇ ਲੋਕ ਜਿਹੜੇ ਨਹੀਂ ਵਧਣਗੇ। ਅੱਜ ਸਾਰੇ ਹੀ ਪੰਜਾਬ ਦੇ ਵਿੱਚ ਮੰਤਰੀਆਂ ਦੇ ਘਰ ਘੇਰੇ ਆ। ਆਉਣ ਵਾਲੇ ਦਿਨ 'ਚ ਵੀ ਤਿੱਖਾ ਪ੍ਰੋਗਰਾਮ ਦੇਵਾਂਗੇ, ਆਹਮੋ ਸਾਹਮਣੇ ਮੈਦਾਨ ਦੇ ਵਿੱਚ ਹੋਊਗੀ, ਉਦੋਂ ਫਿਰ ਪਤਾ ਲੱਗੂਗਾ ਭਗਵੰਤ ਮਾਨ ਨੂੰ ਵੀ ਕਿਹੜੇ ਭਾਅ ਤੁਲਦੀ ਆ।
ਤੁਹਾਨੂੰ ਲੱਗਦਾ ਸੀ ਖਨੌਰੀ ਸ਼ੰਭੂ ਡੱਕਣਾ ਜਾਇਜ਼ ਸੀ? ਕਿਉਂਕਿ ਪੰਜਾਬ ਨਾਲ ਆਉਂਦਾ ਜਾਂਦਾ ਰਸਤਾ ਸਾਰਾ ਕਿਸਾਨਾਂ ਨੇ ਡੱਕਿਆ ਸੀ, ਵਪਾਰੀਆਂ ਨੂੰ ਮੁਸ਼ਕਲ ਆ ਰਹੀ ਸੀ, ਆ ਟਰਾਂਸਪੋਰਟ ਵਾਲਿਆਂ ਨੂੰ ਮੁਸ਼ਕਲ ਆ ਸੀ। ਲੱਗਦਾ ਸਰਕਾਰ ਨੇ ਜੋ ਕੀਤਾ ਠੀਕ ਕੀਤਾ ਆ?
ਆ ਜਿਹੜਾ ਮਾਹਲਾ ਸਾਹਿਬ ਗੱਲ ਆ ਨਾ ਵੀ ਕਿਸਾਨਾਂ ਨੇ ਰਸਤਾ ਰੋਕਿਆ, ਕਿਸਾਨਾਂ ਨੇ ਰਸਤਾ ਨਹੀਂ ਰੋਕਿਆ, ਹਰਿਆਣਾ ਉਥੋਂ ਦੀ ਗਵਰਨਮੈਂਟ ਨੇ, ਉਥੋਂ ਦੀ ਪੁਲਿਸ ਨੇ ਰਸਤਾ ਰੋਕਿਆ ਸੀ। ਜਿਹੜੀ ਸਰਕਾਰ ਨੇ ਬਦਨਾਮ ਕੀਤਾ ਇਹ ਕਿਸਾਨਾਂ ਨੂੰ, ਜਿਹੜਾ ਤੁਸੀਂ ਮੀਡੀਆ ਕਰਮੀ ਉੱਥੇ ਜਾਂਦੇ ਰਹੇ ਜੋ ਸਾਡੇ ਸਾਥੀ ਬਾਰਡਰ ਤੋਂ ਐਮ ਹੋ ਕੇ ਗੱਡੀਆਂ ਮੁੜਦੀਆਂ ਰਹੀਆਂ ਤੇ ਬਦਨਾਮ ਕਿਸਾਨਾਂ ਨੂੰ ਕੀਤਾ ਗਿਆ। ਜਿਹੜਾ ਭਗਵੰਤ ਮਾਨ ਨੂੰ ਵਪਾਰੀਆਂ ਦੀ ਕਿੰਨਾ ਕੁ ਵਪਾਰ ਵੱਧ ਗਿਆ, ਕਿੰਨੀਆਂ ਕੁ ਨੌਕਰੀਆਂ ਦੇ ਦਿੱਤੀਆਂ। ਇਹ ਭਗਵੰਤ ਮਾਨਾ, ਅੱਜ ਤੋਂ ਹੀ ਤੇਰਾ ਜਿਹੜਾ ਪਿੰਡਾਂ 'ਚ ਵਿਰੋਧ ਚਾਲੂ ਆ। ਤੂੰ ਲੋਕਾਂ ਨੂੰ ਆਨਾ, ਅਕਾਲੀ ਕਾਂਗਰਸੀਆਂ ਨੂੰ ਵੀ ਇਹਨਾਂ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ ਆ, ਤੂੰ ਮਾੜੀ ਜਿਹੀ ਸਿਕਿਉਰਿਟੀ ਛੱਡ ਕੇ ਪਿੰਡਾਂ ਤੇ ਆ। ਆ 27 ਬਹੁਤਾ ਦੂਰ ਨਹੀਂ ਆ, ਜਦੋਂ ਇਹ ਜਿਹੜੀ ਪੁਲਿਸ ਦੇ ਅਫਸਰਾਂ ਨੇ ਤੈਨੂੰ ਬਚਾਉਣਾ ਨਹੀਂ ਆ, ਜਦੋਂ ਲੋਕ ਵਿਰੋਧ ਕਰਨਗੇ। ਇਹ ਜਿਹਨਾਂ ਦੇ ਇਸ਼ਾਰਿਆਂ ਤੇ ਤੂੰ ਕੰਮ ਕੀਤਾ, ਨਰਿੰਦਰ ਮੋਦੀ, ਅਮਿਤ ਸ਼ਾਹ ਵਰਗੇ, ਇਹ 21 ਦੇ ਵਿੱਚ ਗੋਡਣੀਆਂ ਟੇਕੇ ਆ ਕਿਸਾਨੀ ਸੰਘਰਸ਼ ਤੇ। ਇਹ ਲੋਕ ਪੰਜਾਬ ਦੇ ਹਮੇਸ਼ਾ ਹੀ ਜਿੱਤਦੇ ਆ ਰਹੇ ਨੇ, 550 ਸਾਲ ਦਾ ਇਤਿਹਾਸ ਆ। ਇਹ ਅਬਦਾਲੀ ਨਹੀਂ ਰਹੇ, ਔਰੰਗਜ਼ੇਬ ਵਰਗੇ ਨਹੀਂ ਰਹੇ, ਇਹ ਅੰਗਰੇਜ਼ ਨਹੀਂ ਰਹੇ। ਪੱਗ ਤੂੰ ਭਗਤ ਸਿੰਘ ਵਾਲੀ ਬੰਨ੍ਹਦਾ ਤੇ ਕੰਮ ਤੇਰੇ ਜਨਰਲ ਡਾਇਰ ਵਰਗੇ ਆ।
ਤੇ ਉੱਥੇ ਗੱਲ ਕਰੀਏ, ਅਮਨ ਰੋੜੇ ਵੱਲੋਂ ਅੱਜ ਸਵੇਰੇ ਕਿਸਾਨਾਂ ਨੂੰ ਕਿਹਾ, ਕਹਿੰਦੇ ਸਾਡੇ ਘਰ ਡੱਕ ਲਓ, ਜੇ ਆਮ ਲੋਕਾਂ ਨੂੰ ਪਰੇਸ਼ਾਨ ਕੀਤਾ ਤੇ ਸਾਡੇ ਤੋਂ ਬੁਰਾ ਕੋਈ ਨਹੀਂ, ਸਖਤ ਕਾਰਵਾਈ ਹੋਣਗੀ ਆ ਤੁਹਾਡੇ ਤੇ।
ਇਹ ਅਮਨ ਰੋੜੇ ਨੂੰ ਕਹਿਣਾ ਚਾਹੁੰਦੇ ਆ ਵੀ ਭੁਲੇਖਾ ਹੋ ਸਕਦਾ ਤੈਨੂੰ ਤੇ ਤੇਰੀ ਸਰਕਾਰ ਨੂੰ। ਇਹ ਤੇਰਾ ਵਹਿਮ ਜਿਹੜਾ ਤੂੰ ਉਂਗਲੀਆਂ ਕਰ ਕਰ ਕਿਸਾਨਾਂ ਨੂੰ ਇਹ ਉਂਗਲੀਆਂ ਦਿਖਾਉਣਾ ਹੈ ਨਾ, ਇਹ ਤੇਰਾ ਵਹਿਮ ਕੱਢ ਦਿਆਂਗੇ। ਤੁਸੀਂ ਆਓ ਤੇ ਸਹੀ ਕਿਤੇ ਪਿੰਡਾਂ ਦੇ ਵਿੱਚ। ਜਿਹੜੇ ਤੁਸੀਂ ਨਸ਼ੇ ਦੇ ਆਖਿਆ ਵੀ ਨਸ਼ਿਆਂ ਹਫ਼ਤਿਆਂ 'ਚ ਨਸ਼ਾ ਖਤਮ ਕਰੂੰਗਾ, ਕਿੱਥੇ ਨਸ਼ਾ ਖਤਮ ਕਰਤਾ ਜੋ? ਸ਼ਰੇਆਮ ਤੁਹਾਡੀਆਂ ਜੇਲ੍ਹਾਂ 'ਚ ਨਸ਼ਾ ਚੱਲਣ ਡਿਆ।
ਕਿ ਆੜੇ ਤੁਸੀਂ ਘਰ ਨਾਟਕ ਕਰ ਰਹੇ ਜੋ, ਜਿਹੜੇ ਵੱਡੇ ਤਸਕਰ ਆ, ਕਿਹਦਾ ਅੱਜ ਤੱਕ ਤੁਸੀਂ ਘਰ ਢਾਇਆ? ਆ ਜਿਹੜੀ ਤੁਸੀਂ ਪੁਲਿਸ ਨੂੰ ਸ਼ਹਿ ਦੇ ਕੇ ਪੁਲਿਸ ਸਟੇਟ ਬਣਾਉਣਾ ਚਾਹੁੰਦੇ ਨਾ ਪੰਜਾਬ ਦੇ ਵਿੱਚ, ਇਹ ਲੋਕ ਨਹੀਂ ਬਰਦਾਸ਼ਤ ਕਰਨਗੇ। ਇੱਥੋਂ ਦੇ ਲੋਕ ਹਮੇਸ਼ਾ ਸੰਘਰਸ਼ੀ ਆ, ਲੜਨ ਵਾਲੇ ਲੋਕ ਆ। ਇਸ ਕਰਕੇ ਇਹਨੂੰ ਅਮਨ ਅਰੋੜੇ ਨੂੰ ਕਹਿੰਦੇ ਬਾਜ ਆ, ਇੰਨਾ ਨਹੀਂ ਮੁੜ ਕੇ 5 ਸਾਲ ਨੂੰ ਤੁਸੀਂ ਟਾਰਚ ਮਾਰਿਆ ਨਹੀਂ ਲੱਭਣਾ 27 ਦੇ ਵਿੱਚ ਵੀ ਜਾਂਦੇ ਕਿੱਧਰ ਜੋ। ਲੋਕਾਂ ਤੁਹਾਨੂੰ ਜਰਾਏ ਬਦਲਾਅ ਤੇ ਵੀ ਬਦਲਾਅ ਲਿਆਈਏ। ਤੁਸੀਂ ਜਿਹੜਾ ਬਦਲਾਅ ਲਿਆ ਰਹੇ ਨਾ, ਕਿਸਾਨ, ਮਜ਼ਦੂਰ, ਦੁਕਾਨਦਾਰ ਇਹ ਵੇਖ ਰਹੇ ਨੇ ਸਾਰਾ। ਜਿਹੜਾ ਤੁਸੀਂ ਕਿਸਾਨਾਂ ਨੂੰ ਬਦਨਾਮ ਕਰਨੇ, ਇਹ ਵੀ ਭੁਲੇਖਾ ਅਮਨ ਅਰੋੜੇ ਦਾ ਛੇਤੀ ਕੱਢ ਦਿਆਂਗੇ।
ਪਰ ਉੱਥੇ ਤੁਹਾਡੇ ਤੇ ਵੀ ਸਵਾਲ ਚੁੱਕੇ ਜਾ ਰਹੇ ਸਿੱਧੂਪੁਰ ਜਥੇਬੰਦੀ ਦੇ ਨਾਲੇ। ਤੁਸੀਂ ਇਲਜ਼ਾਮ ਲਗਾਉਂਦੇ ਹੋ ਕਿ ਸਰਕਾਰ ਨੇ ਸਾਡੇ ਨਾਲ ਧੱਕੇਸ਼ਾਹੀ ਕੀਤੀ ਆ, ਸਾਡੇ ਦੇ ਉੱਤੇ ਅਤਿਆਚਾਰ ਕੀਤੇ ਨੇ, ਸਾਡੀਆਂ ਟਰਾਲੀਆਂ ਚੋਰੀ ਕਰ ਲਈਆਂ, ਸਾਡੀਆਂ ਦਸਤਾਰਾਂ ਲਾਹੀਆਂ। ਉਹਨਾਂ ਹੀ ਜਿਹੜੇ ਅਫਸਰਾਂ ਦੇ ਕੋਲੋਂ ਤੁਹਾਡੇ ਡੱਲੇਵਾਲ ਸਾਹਿਬ ਜਿਹੜੇ ਪਾਣੀ ਪੀ ਰਹੇ ਨੇ ਉੱਥੇ।
ਉਹ ਮੈਨੂੰ ਮਾਹਲਾ ਸਾਹਿਬ ਪਤਾ ਨਹੀਂ, ਮੈਂ ਤੁਹਾਡੇ ਕੋਲ ਸੁਣ ਰਿਹਾ ਵੀ ਉਸ ਸਮੇਂ ਅਸੀਂ ਜੇਲ੍ਹ ਦੇ ਵਿੱਚ ਬੰਦ ਹਾਂ ਵੀ ਜਦੋਂ ਕੋਈ ਘਟਨਾਕ੍ਰਮ ਹੋਇਆ, ਪਰ ਉਹਦੀ ਵੇਖ ਲਾਂਗੇ। ਉਹਦੇ ਬਾਰੇ ਮੈਨੂੰ ਚੰਗੀ ਤਰ੍ਹਾਂ ਨਹੀਂ ਗੱਲ ਦਾ ਪਤਾ ਜਿਹੜਾ ਤੁਸੀਂ ਸਵਾਲ ਪੁੱਛ ਰਹੇ ਜੋ। ਜਿਹੜੇ ਅਫਸਰ ਆ ਇਹ ਭੂਤਰੇ ਹੋਏ ਆ ਵੀ ਸਰਕਾਰ ਸਦਾ ਨਹੀਂ ਰਹਿੰਦੀ। 2015 ਚ ਬਰਗਾੜੀ 'ਚ ਗੋਲੀ ਚੱਲੀ ਸੀ, ਉਹ ਲੱਭੋ ਅਫਸਰ, ਅੱਜ ਤੱਕ ਜੇਲ੍ਹਾਂ 'ਚ ਰੁਲਦੇ ਫਿਰਨਗੇ। ਜਦੋਂ ਲੋਕਾਂ ਨੂੰ ਕੁੱਟਣ ਦੇ, ਲੋਕਤੰਤਰ ਦੀ ਆਵਾਜ਼ ਦੱਬੋਗੇ, ਉਹ ਪੰਜਾਬ ਆ ਓਡੀ ਸਪੀਡ ਨਾਲ ਜਿਹੜੀ ਆਵਾਜ਼ ਆ ਉਹ ਤਾਂ ਜਾਊਗੀ, ਲੋਕ ਡਾਂਗ ਦੇ ਜ਼ੋਰ ਨਾਲ ਦੱਬਣ ਵਾਲੇ ਨਹੀਂ ਆ।
ਪਰ ਕਿਤੇ ਨਾ ਕਿਤੇ ਰੋਡ ਜਾਮ ਕਰਨਾ, ਰੇਲਾਂ ਡੱਕਣਾ ਤੁਹਾਡਾ ਹੱਲ ਆ? ਗੱਲ ਤਾਂ ਮੀਟਿੰਗ ਬਹਿ ਕੇ ਗੱਲ ਕਰੋ। ਕੇਂਦਰ ਸਰਕਾਰ ਕਹਿ ਰਹੀ ਆ ਸਾਡੇ ਨਾਲ ਬਹਿ ਕੇ ਗੱਲ ਕਰੋ, ਭਗਵੰਤ ਮਾਨ ਜੀ ਖੁਦ ਕਹਿ ਰਹੇ ਨੇ ਕਿ ਮੈਂ ਤੁਹਾਨੂੰ ਲੈ ਕੇ ਜਾਣਾ ਕੇਂਦਰ ਸਰਕਾਰ ਕੋਲ, ਫਿਰ ਤੁਸੀਂ ਕਿਵੇਂ ਕਿਉਂ ਨਹੀਂ ਮੰਨਦੇ?
ਭਗਵੰਤ ਮਾਨ ਨੂੰ ਕਹਿੰਦੇ ਬੈਠਾ ਰਹਿ, ਕਿਸਾਨਾਂ ਤੇ ਡਾਂਗਾਂ ਚਲਾ ਕੇ, ਦਸਤਾਰਾਂ ਲਵਾ ਕੇ ਆਪੇ ਸਾਨੂੰ ਮੀਟਿੰਗ ਦੀ ਜਾਂਚ ਆ ਕਰਨ ਦੀ। ਤੇਰੇ ਨਾਲ ਜਿਹੜਾ ਵਹਿਮ ਹੈ, ਤੇਰਾ ਭੁਲੇਖਾ, ਉਹ ਜ਼ਰੂਰ ਕੱਢਾਂਗੇ।
ਪਰ ਬਾਕੀ ਮੀਟਿੰਗਾਂ ਤੁਸੀਂ ਪੰਜਾਬ ਸਰਕਾਰ ਦੇ ਅਧਿਕਾਰੀਆਂ ਦੇ ਨਾਲ ਹੀ ਕੀਤੀਆਂ ਨਾ, ਕੇਂਦਰ ਸਰਕਾਰ ਦੇ ਨਾਲ ਜੋ ਅਧਿਕਾਰੀਆਂ ਨੇ ਮੀਟਿੰਗ ਕਰਾਈਆਂ ਉਹ ਪੰਜਾਬ ਸਰਕਾਰ ਨੇ ਕਰਾਈਆਂ।
ਪੰਜਾਬ ਸਰਕਾਰ ਦੇ ਮੀਟਿੰਗਾਂ ਕਦੋਂ ਚੱਲੀਆਂ ਮਾਹਲਾ ਸਾਹਿਬ, ਉਹ ਵੇਖੋ, ਜਦੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੇ ਮਰਨ ਵਰਤ ਰੱਖਿਆ, ਉਹਨਾਂ ਦੀ ਸਿਹਤ ਵਿਗੜੀ ਤੇ ਫਿਰ ਇਹਨਾਂ ਨੂੰ ਭਾਏ ਮਤਲਬ ਇਹਨਾਂ ਨੂੰ ਮਤਲਬ ਇਹਨਾਂ ਦੇ ਥੰਮ ਹਿੱਲੇ ਵੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਕੁਝ ਹੋ ਗਿਆ ਤੇ ਅਸੀਂ ਲੋਕਾਂ ਨੂੰ ਕੀ ਮੂੰਹ ਵਿਖਾਵਾਂਗੇ। ਉਸ ਤੋਂ ਬਾਅਦ ਆ ਮੀਟਿੰਗਾਂ ਚੱਲਦੀਆਂ ਵਾ। ਜਿਹੜੀਆਂ ਮੀਟ ਤੁਸੀਂ ਅਧਿਕਾਰੀਆਂ ਦੀ ਗੱਲ ਕਰ ਰਹੇ, ਅਧਿਕਾਰੀ ਤੈਅ ਕਰਾਉਂਦੇ ਆ, ਪਰ ਉਹ ਅਧਿਕਾਰੀ ਇੱਕ ਬੰਨੇ ਸਾਡੇ ਨਾਲ ਗੱਲਬਾਤ ਕਰਨ ਆਉਣ, ਦੂਜੇ ਨੰਬਰ ਤੇ ਗ੍ਰਿਫਤਾਰ ਕਰਨ, ਇਹਨੂੰ ਧੋਖਾਧੜੀ ਹੋਰ ਕੀ ਹੋ ਸਕਦਾ ਵਾ? ਟਰਾਲੀਆਂ ਚੋਰੀ ਇਹਨਾਂ ਦੇ ਐਮਐਲਏ ਕਰਨ, ਇਹਨਾਂ ਦੇ ਖਾਸ ਬੰਦੇ ਕਰਨ। ਅੱਜ ਕੱਲ੍ਹ ਨਾਰਾ ਵੀ ਬਹੁਤ ਫੇਮਸ ਚੱਲਣ ਡਿਆ, ਟਰਾਲਾ ਚੋਰ। ਇਸ ਕਰਕੇ ਆ ਸਰਕਾਰਾਂ 'ਚ ਕਦੀ ਹੋਇਆ ਸੀ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਕਰਨ ਵਾਲੇ? ਇਸ ਕਰਕੇ ਦੱਸਣਾ ਚਾਹੁੰਦੇ ਆ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਨਾਸਾਂ 'ਚ ਲੋਕ ਧੂੰਆਂ ਕਰ ਦੇਣਗੇ।
ਪਰ ਲੱਗਦਾ ਨਹੀਂ ਸਰਕਾਰਾਂ ਦੀ ਕਿਤੇ ਡਿਊਟੀ ਬਣਦੀ ਆਮ ਲੋਕਾਂ ਨੂੰ ਸੁਰੱਖਿਆ ਦੇਣਾ, ਆਮ ਲੋਕਾਂ ਦੀ ਹਿਫਾਜ਼ਤ ਕਰਨਾ? ਤੁਸੀਂ ਰੋਡ ਜਾਮ ਕਰੋ ਤੇ ਆਮ ਲੋਕਾਂ ਦਾ ਲੰਘਣਾ ਮੁਸ਼ਕਲ ਹੋ ਜੇ, ਸਰਕਾਰ ਤੁਹਾਨੂੰ ਡੱਕੇ ਨਾ ਦੇ, ਇਹਦਾ ਮਤਲਬ ਇਹ ਆ?
ਧਰਨਾ ਲਾਉਣ ਵਾਲੇ ਖਾਸ ਲੋਕ ਹੁੰਦੇ ਆ ਜੀ? ਜੇ ਧਰਨਾ ਲਾਉਣ ਵਾਲੇ ਖਾਸ ਹੁੰਦੇ ਆ ਤੇ ਸਰਕਾਰ ਚਲਾਉਣ ਵਾਲੇ ਆਮ ਆ। ਧਰਨਾ ਲਾਉਣ ਵਾਲੇ ਆਮ ਲੋਕ ਆ। ਇਹ ਕਿਹਦੀ ਖਾਤਰ ਲੜਦੇ ਫਿਰਦੇ ਆ? ਐਮਐਸਪੀ ਗਰੰਟੀ ਕਾਨੂੰਨ ਦੀ ਖਾਤਰ। ਜਿਹੜਾ ਜੇ ਸਾਡੀ ਕਣਕ ਤੇ ਐਮਐਸਪੀ ਆ ਤੇ ਗਰੀਬ ਨੂੰ 35 ਰੁਪਏ ਕਿਲੋ ਆਟਾ ਮਿਲ ਜਾਂਦਾ। ਸਾਡੇ ਕਣਕ ਤੇ ਇਹ ਸਾਡੀ ਹੋਰ ਮੱਕੀ ਤੇ ਸਬਜ਼ੀਆਂ ਤੇ ਆਲੂ ਤੇ ਹੋਰ ਨਹੀਂ ਐਮਐਸਪੀ, ਤੇ ਸਾਡੇ ਤੋਂ 2 ਰੁਪਏ ਲੈ ਕੇ ਗਰੀਬ ਨੂੰ 80 ਰੁਪਏ ਵੇਚਿਆ ਜਾਂਦਾ। ਆਮ ਲੋਕਾਂ ਦੀ ਲੜਾਈ ਲੜ ਰਹੇ ਆ। ਵੱਡੇ ਮਾਲ, ਡੀਐਮ, ਹੋਰ ਕੰਪਨੀਆਂ ਖੋਲ ਕੇ ਛੋਟਾ ਦੁਕਾਨਦਾਰ ਨੂੰ ਮਾਰਿਆ ਜਾ ਰਿਹਾ, ਉਹਨਾਂ ਦੀ ਲੜਾਈ ਲੜ ਰਹੇ ਆ। ਇਹ ਭਗਵੰਤ ਮਾਨਾ, ਜਦੋਂ ਕਾਂਗਰਸ ਸਰਕਾਰ ਦੇ ਵਿੱਚ ਤੂੰ ਪਰਾਲੀ ਨੂੰ ਅੱਗਾਂ ਲਵਾਉਣਾ ਨਾ ਤੇ ਅੱਜ ਤੈਨੂੰ ਕਿਸਾਨਾਂ ਦਾ ਪ੍ਰਦੂਸ਼ਣ ਆ ਗਿਆ ਵਾ। ਇਸ ਕਰਕੇ ਬਹੁਤ ਭੁਲੇਖੇ ਆ, ਇਹ ਕੱਢਾਂਗੇ। ਜਿਹਨੂੰ ਕੁਰਸੀ ਮਿਲ ਜਾਂਦੀ ਆ ਨਾ, ਉਹਨੂੰ ਆੜੇ ਲੋਕਾਂ ਦੀ ਖਾਤਰ ਲੜਨ ਵਾਲੇ ਲੋਕ ਆ ਖਾਸ ਲੱਗਦੇ ਨੇ ਵੀ ਇਹ ਲੋਕਾਂ ਨੂੰ ਤੰਗ ਕਰਦੇ ਨੇ।
ਹੁਣ ਤੁਹਾਡੀ ਲੜਾਈ ਕੇਂਦਰ ਦੇ ਖਿਲਾਫ ਹਟ ਗਈ, ਹੁਣ ਭਗਵੰਤ ਮਾਨ ਦੇ ਗਲ ਪੈ ਗਏ। ਐਮਐਸਪੀ ਤਾਂ ਤੁਸੀਂ ਕੇਂਦਰ ਸਰਕਾਰ ਕੋਲ ਲੈਣੀ ਆ, ਸਰਕਾਰ ਨੇ ਤਾਂ ਸਿਰਫ ਰਸਤਾ ਹੀ ਖਾਲੀ ਕਰਾਇਆ ਤੁਹਾਡਾ।
ਜਿਹੜਾ ਬਹੁਤਾ ਭੂਤਰਿਆ ਹੋਵੇ ਨਾ, ਸਾਡੀ ਲੜਾਈ ਕੇਂਦਰ ਦੇ ਨਾਲ ਅੱਜ ਵੀ ਲੜਾਈ ਹੈ ਤੇ ਕੱਲ ਵੀ ਲੜਾਈ ਜਾਰੀ ਰਹੂਗੀ। ਜਿਹੜਾ ਬਹੁਤਾ
ਮੁੱਖ ਮੰਤਰੀ ਸਾਹਿਬ ਤੇ ਕਹਿੰਦੇ ਆ ਮੈਂ ਤੁਹਾਡੇ ਨਾਲ ਜਾਣਾ, ਲੜ ਕੇ ਲੜਾਈ ਲੜਾਂਗੇ, ਸੀਐਮ ਸਾਹਿਬ ਕਹਿ ਰਹੇ ਨੇ।
ਉਹ ਸੀਐਮ ਕਾਹਦਾ ਯਾਰ, ਜਿਹੜਾ ਮੀਟਿੰਗ ਤੇ ਸੱਦ ਕੇ ਗ੍ਰਿਫਤਾਰ ਕਰਾ ਲੇ, ਉਹਦੀ ਕੋਈ ਜ਼ਬਾਨ ਆ ਸੀਐਮ ਦੀ? ਇਸ ਕਰਕੇ ਜਿਹੜੇ ਕੇਂਦਰ ਦੇ ਨਾਲ ਲਗਾਤਾਰ ਲੜਾਈ ਜਾਰੀ ਰਹੂਗੀ। ਪਰ ਇਹ ਜਿਹੜਾ ਅਬਦਾਲੀ ਬਣਿਆ ਨਾ, ਇਹਨੂੰ ਪਹਿਲੋਂ ਇੱਥੇ ਨੂੰ ਸਬਕ ਸਿਖਾ ਦੇਣਗੇ ਲੋਕ ਵੀ ਲੋਕਾਂ ਤੋਂ ਜਿੱਤਿਆ ਹੋਇਆ 5-5 ਹਜ਼ਾਰ ਤੇ ਐਮਐਲਏ ਇਹਨਾਂ ਦੇ ਲੋਕਾਂ ਨੇ ਜਿਤਾਏ ਆ। ਲੋਕਾਂ ਕਿਹਾ ਵੀ ਬਦਲਾਅ ਆਊਗਾ, ਕਿਸਾਨੀ ਬਦਲੂਗੀ, ਜਵਾਨੀ ਬਦਲੂਗੀ, ਨੌਕਰੀਆਂ ਮਿਲਣਗੀਆਂ, ਮਜ਼ਦੂਰਾਂ ਦਾ ਕਰਜ਼ਾ ਮਾਫ ਹੋਊਗਾ। ਪਰ ਅੱਜ ਤੂੰ ਜਿਹੜੀ ਗੁੰਡਾਗਰਦੀ ਕਰਾ ਰਿਹਾ, ਅੱਜ ਹੈਂਕੜਬਾਜ਼ੀ ਕਰਾ ਰਿਹਾ। ਪਟਿਆਲੇ 'ਚ ਕੀ ਹੋ ਰਿਹਾ? ਇੱਕ ਫੌਜੀ ਨੂੰ, ਕਰਨਲ ਰੈਂਕ ਦੇ ਅਧਿਕਾਰੀ ਨੂੰ ਸ਼ਰੇਆਮ ਕੁੱਟਿਆ ਜਾ ਰਿਹਾ ਪੁਲਿਸ ਵੱਲੋਂ। ਇਹ ਤੇ ਪੁਲਿਸ ਸਟੇਟ ਬਣ ਗਈ ਪੰਜਾਬ, ਤੇ ਬਹੁਤਾ ਚਿਰ ਇਹੋ ਜਿਹੀਆਂ ਜਿਹੜੀਆਂ ਧੱਕੇਸ਼ਾਹੀਆਂ ਡਾਂਗ ਦੇ ਜ਼ੋਰ ਨਾਲ ਚੱਲਣ ਵਾਲੀਆਂ ਨਹੀਂ ਆ।
ਉੱਥੇ ਗੱਲ ਕਰੀਏ ਹੁਣ ਤੁਹਾਡੇ ਜਥੇਬੰਦੀਆਂ ਤੇ ਸਵਾਲ ਵੀ ਚੁੱਕਣੇ, ਪਹਿਲੀਆਂ ਜਥੇਬੰਦੀਆਂ ਤੁਹਾਡਾ ਵਿਰੋਧ ਕਰ ਰਹੀਆਂ ਸੀ ਕਿ ਤੁਸੀਂ ਅਸੀਂ ਚੰਡੀਗੜ੍ਹ ਨੂੰ ਜਾਣਾ, ਤੁਸੀਂ ਦਿੱਲੀ ਨੂੰ ਜਾਣਾ, ਤੁਸੀਂ ਖਨੌਰੀ ਲਾ ਲਓ, ਤੁਸੀਂ 26 ਲਾ ਲਓ, ਉਹੀ ਜਥੇਬੰਦੀਆਂ ਤੁਹਾਡੇ ਹੱਕ 'ਚ ਆ ਗਈਆਂ ਅੱਜ।
ਬਈ ਕੋਈ ਵੀ ਜਥੇਬੰਦੀ ਹੈ, ਜਨਤਕ ਜਥੇਬੰਦੀ ਹੈ, ਮੁਲਾਜ਼ਮਾਂ ਦੀ ਜਥੇਬੰਦੀ, ਮਜ਼ਦੂਰਾਂ ਦੀ ਜਥੇਬੰਦੀ, ਲੜਨ ਵਾਲੇ ਲੋਕਾਂ ਦੀ ਲੋਕ ਹਮਾਇਤ ਕਰਦੇ ਹੁੰਦੇ ਨੇ। ਜਦੋਂ ਇਹਦਾ ਸਰਕਾਰ ਨੇ ਅਟੈਕ ਕੀਤਾ ਤੇ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਣੀਆਂ ਵੀ ਚਾਹੀਦੀਆਂ, ਲੋਕਾਂ ਦੀ ਵੀ ਮੰਗ ਆ, ਇਕੱਠੇ ਹੋ ਕੇ ਲੜਾਂਗੇ, ਸਰਕਾਰ ਨੂੰ ਗੋਡਿਆਂ ਭਾਰ ਟੇਕਾਂਗੇ। ਤੁਸੀਂ ਮਾਹਲਾ ਸਾਹਿਬ ਆਪ ਵੇਖਿਓ ਇਹਨਾਂ ਦਾ ਪਿੰਡਾਂ 'ਚ ਕਿੱਦਾਂ ਜਲੂਸ ਨਿਕਲਦਾ ਜੀ।
ਸੋ ਧੰਨਵਾਦ। ਇਹ ਸਨ ਕਿਸਾਨ ਆਗੂ ਪਲਵਿੰਦਰ ਸਿੰਘ ਮਾਹਲ, ਜਿਨ੍ਹਾਂ ਦੇ ਨਾਲ ਕਿਸਾਨੀ ਮੁੱਦੇ ਨੂੰ ਲੈ ਕੇ ਖਾਸ ਗੱਲਬਾਤ ਕੀਤੀ ਆ, ਜਿਨ੍ਹਾਂ ਦਾ ਕਹਿਣਾ ਕਿ ਸਾਡੇ ਵੱਲੋਂ ਵਿਰੋਧ ਜਿਹੜਾ 2027 ਦੀਆਂ ਵਿਧਾਨ ਸਭਾ ਚੋਣਾਂ 'ਚ ਨਹੀਂ, ਅੱਜ ਤੋਂ ਹੀ ਸਾਰੀਆਂ ਸਿਆਸੀ ਪਾਰਟੀਆਂ ਦਾ ਕੀਤਾ ਜਾ ਰਿਹਾ। ਜਿੰਨਾ ਚਿਰ ਸਾਡੀਆਂ ਕਿਸਾਨੀ ਮੰਗਾਂ ਨਹੀਂ ਮੰਨ ਲਈ ਜਾਂਦੀਆਂ, ਉਸੇ ਤਰ੍ਹਾਂ ਕੇਂਦਰ ਅਤੇ ਪੰਜਾਬ ਸਰਕਾਰ ਦੇ ਖਿਲਾਫ ਸੰਘਰਸ਼ ਕੀਤਾ ਜਾਵੇਗਾ।